ਨੂੰ ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰਕੀ ਹੋਣ ਡਈ ਆ ਮਤਲਬ ਕਿ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉਂ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਨੂੰ ਛੇੜੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਗੀ ਟੰਗੀ ਆ ਨੰਬਰ ਵੇਖੋ ਜੀ ਤੁਹਾਨੂੰ ਦੱਸ ਕੇ ਮੈਨੂੰ ਸਾਬਤ ਕਰਨ ਦੇ ਪਜਾ ਕੀ ਕਰਤਾ ਕਿ ਤੁਸੀਂ ਮੇਰੀ ਲੈ ਕੇ ਇੰਨੀ ਕਰ ਰਹੇ ਹੋ ਕਿ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਮੋਟਰਸਾਈਕਲ ਦੇ ਰਵਿਯਾਨ ਕੇ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਉਹ ਨੰਬਰ ਪਲੇਟ ਜਾਲੀ ਲਈ ਦੀ ਭਾਈ ਆ ਨੰਬਰ ਪਲੇਟ ਜਾਲੀ ਲਈ ਲਾਈ ਜਾਵੇ ਭਾਈ ਪਰੇ ਹੋ ਜਾ ਆ ਉਹ ਤਾਂ ਫਿਰ ਨਹੀਂ ਕਰੀ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਬਲਾਜਮ ਹੈ ਯਾਰ ਅਸੀਂ ਬਲਾਜਮ ਰੈਕੀ ਕਰ ਰੈਕੀ ਮਤਲਬ ਹੈ ਤੁਸੀਂ ਗੱਡੀ ਚੱਲੇ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਪੈਸਾ ਆਰਡਰ ਦੋ ਨਾ ਆਰਡਰ ਦੋ ਆਰਡਰ ਦਿਖਾਓ ਤੁਹਾਡੇ ਕਾਊਂਟਰ ਬੀ ਕਾਊਂਟਰ ਦੇ ਪਿੱਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਜਨਪ੍ਰੀਤ ਦੀ ਰਾਕੀ ਕਰਨੀ ਜੂਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਹਾਂ ਨੰਬਰ ਪਲੇਟ ਦੇਖ ਲਓ ਜਲਦੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਦਿਖਾਓ ਜੀ ਤੁਸੀਂ ਜਿਹੜੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਰਾਡੀ ਐਸ ਪੀ ਡੀ ਜੇ ਤਮਰਦੀ ਐਸ ਪੀ ਡੀ ਨੇ ਭੇਜਿਆ ਤੁਹਾਨੂੰ ਵੀ ਕੰਜਨਪ੍ਰੀਤ ਦੀ ਰਾਕੀ ਕਰੋ ਜੀ ਨਹੀਂ ਕੀ ਕਰਨੀ ਨਹੀਂ ਐਸ ਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਟ੍ਰੈਕ ਕਰੋ ਜੀ ਬੇਟਾ ਸੀਗੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸਟਾਫ ਨੇ ਤੁਹ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਗਿਆ ਜੀ ਔਰ ਕੰਮ ਨਹੀਂ ਦੱਸੋ ਗੱਦੀ ਕਰਦੇ ਆਂ ਇਹ ਮੋਲ ਖਰਾਬ ਕਰਦੇ ਆਂ ਤੇ ਤੀਂ ਭਾਜੀ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕਿਹਦੇ ਆਰਡਰ ਦਿੱਤਾ ਹੈ ਆਰਡਰ ਦਿਖਾ ਦਿਓ ਜੀ ਸਾਨੂੰ ਪੈਟਰਨ ਲਾ ਕੇ ਸਿਵਲ ਚਟਾਓ ਨਹੀਂ ਇਹ ਸਿਵਲ ਚਟਾਓ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ ਇਹ ਮਲਾਜਮ ਜੇ ਨਾਂ ਤੇ ਹੀ ਵਰਦੀ 'ਚ ਜੇ ਨਾਂ ਕੋ ਗੱਲ ਆ ਬਣਾਉਣਾ ਮਾੜਾ ਪਕੀਓ ਕੀ ਕਰੀ ਲਾਈਏ ਅਗਰ ਆ ਦੋ ਮਾਜੇ ਮੇਲੇ ਇੰਡਸਟਰੀ ਸਾਰੇ ਸਾਨੂੰ ਭੇਜਿਆ ਰਿਪੋਰਟ ਕਰਨੇ ਤੇ ਤੁਸੀਂ ਇਹਦੇ ਪ੍ਰਭੂ ਜੀ ਕਿਹਨੇ ਕਰਿਆ ਇਹ ਤੂੰ ਸਾਡੇ ਪਿੱਛੇ ਕੀ ਕਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣਦੇ ਨੇ ਲੋਕਾਂ ਆ ਤੇ ਦੱਸੋ ਫਿਰ ਸਾਡੀ ਤੁਸੀਂ ਲੈਕੀ ਕਿਉਂ ਕਰਦੇ ਹੋ ਮਤਲਬ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਵਿੱਚ ਕੋਈ ਗੱਲਬਾਤ ਹੋਵੇ ਕੋਈ ਗੱਲਬਾਤ ਹੋਵੇ ਤੂੰ ਹੀ ਜ਼ਿੰਮੇਵਾਰ ਹੋ ਆ ਦੱਸੋ ਦੱਸੋ ਕੋਈ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਕੋਈ ਕਰ ਸਕੇ ਸਾਰੇ ਠੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਜਿਹੜਾ ਵਾ ਉਹ ਲਿਖਤੀ ਆਰਡਰ ਤੇ ਦੋ ਦਿਖਾਓ ਕਰ ਲਓ ਸਰਪੇਜ ਜਾਓ ਤੇ ਕਰ ਬਸ ਦਿਖਾਓ ਗੱਲ ਕਰਾਓ ਲਿਖਤੀ ਆਰਡਰ ਦੋ ਭਾਈ ਸਾਹਿਬ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕੈਡ ਕਰ ਦੇਣਾ ਜੀ ਆਈਡੀ ਕਾਰਡ ਦਿਖਾਓ ਲਓ ਜੀ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਜੀ ਇਹ ਤਾਂ ਇੱਕ ਵਾਰੀ ਨਾ ਗੱਲ ਕਰੋ ਨੰਬਰ ਪਲੇਟ ਕੋ ਕਰ ਲਾ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਭਾਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੋ ਇਹ ਆਈ ਡੀ ਕਾਰਡ ਦਿਖਾਓ ਕੋਈ ਨਹੀਂ ਆ ਤੁਸੀ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਤੁਹਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੂੰ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਣਾ ਚਲੋ ਵਰਦੀ ਵਿੱਚ ਪਈ ਆ ਜੀ ਪਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦਾ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਦਿਖਾਉਂਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਤੇ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾਰਾ ਜੀ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਅਸੀਂ ਕੀ ਕਰ ਲੈਣਾ ਦੱਸੋ ਤੁਸੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਡਰਾ ਰਹੇ ਹੋ ਆਪਾਂ ਕਿਹਦੇ ਕਹਿੰਦੇ ਕਰਦੇ ਕਿਸ ਨੇ ਝੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਦੇਖੋ ਜੀ ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆਂ ਪਹਿਲੇ ਸਾਲ ਰਹਿ ਗਿਆ ਸਰਕਾਰ ਦੀ ਆਡੀ ਮਗਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਤੋਂ ਇਹ ਡਾਕਾ ਲਿਆਉਣੇ ਆਂ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਿਆ ਰਾਏ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਆਈਡੀ ਚੈੱਕ ਕਰਾਓ ਕਰੋ ਭਾਜੀ ਜਿਹਨਾਂ ਨਾਲ ਗੱਲ ਕਰੋ ਉਹਨਾਂ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜਿਆ ਤੁਸੀਂ ਕਰੋ ਗੱਲ ਜੀ ਆਈਡੀ ਤੇ ਲੋ ਇਹਨਾਂ ਨੂੰ ਪਤਾ ਆਪਣੀ ਹਾਂ ਵਰਦੇ ਕਰਦੇ ਕਿ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣ ਗੱਲ ਵੀ ਗੱਡੀ ਮਕਰ ਰੱਖੀ ਰਹੀ ਆ ਹਾਂ ਜੋ ਯੂਨੀਫਾਰਮ ਬੰਨ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਨਾ ਚੁਣੀ ਫਿਰਦੇ ਆ ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾਗੇ ਕੱਲ ਨੂੰ ਅਸੀਂ ਕੋਈ ਬਦਲ ਕੇ ਸਕੈਪ ਚੋਕ ਲਈਏ ਜਾਣਾ ਹੋਵੇ ਚੁਕਿਆ ਜਾਵੇ ਕੱਲੂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਜੇ ਪ੍ਰਭ ਦੀ ਪਹੇਗਾ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਦੇ ਕੋਈ ਮਾਰੇ ਕੁੱਤੀ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਐਸਪੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ ਸਰਕਾਰਾਂ ਦੀ ਸ਼ੈਤ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਾ ਨਹੀਂ ਆਦੇ ਕੱਲ ਪਤਾ ਕੀ ਆ ਉਹਨਾਂ ਦਾ ਆਰਡਰ ਨਹੀਂ ਕਰੋ ਨਹੀਂ ਕਰੋ ਜੀ ਆਰਡਰ ਪੁੱਛੋ ਭਾਂਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਦੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਰੀ ਨੰਬਰ ਪਲੇਟ ਦੇ ਦਿਓ ਹਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਇਹ ਕਾਨੂੰਨ ਦੀ ਡਿਊਟੀ ਕਰਾਂ ਦੇ ਆਪਣੀ ਕਾਦੀ ਡਿਊਟੀ ਕਰ ਰਹੇ ਜੁਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀ ਕਾਲੀਏ ਕੀ ਵਿਦਾਊਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਜੀ ਜੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਤੇ ਆ ਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰ ਇੱਕ ਮਿੰਟ ਬਣਾ ਕਰ ਦੋਗੇ ਹੁਣ ਇਹ ਤੁਹਾਡੇ ਘਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇਖਾ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਹੈ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਵੀਡੀਓ ਸਦੋ ਸਾਰੀ ਕਿਸੇ ਆਰਡਰ ਦਿੱਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਇਹ ਨਾ ਗੱਤ ਨਾ ਗੱਲ ਕਰੋ ਹੋਰ ਆ ਵੀ ਨਹੀਂ ਤੁਸੀਂ ਤੁਸੀਂ ਕੀਤੇ ਬਾਜੀ ਆਰਡਰ ਜੀ ਤੁਹਾਡੇ ਅਫਸਰ ਕਾ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਫ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇੱਥੇ ਟੰਸਲਾ ਨੂੰ ਕਮਾਇਆ ਹੀ ਹੋ ਗਨਾ ਫੰਗਲ ਨਾ ਨਹੀਂ ਜੀ ਇਹ ਗੱਲ ਕਰੋ ਆਵਾਜ਼ ਕੋ ਗਲਤ ਕੋਈ ਗੈਰਕਾਨੂੰਨੀ ਅੱਜ ਕੱਲ 200 300 ਪਾਰਟੀਆਂ ਨੇ ਰੱਬ ਨਾ ਕਰੇ ਕੋਈ ਵੱਡਾ ਕੰਮ ਕਰਦੇ ਇਲੈਕਸ਼ਨ ਦੇ ਦੋਸਤ ਨਹੀਂ ਦੂਸਰੇ ਮਰਾਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੈਂ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਾਰਦਾ ਨਹੀਂ ਨਾ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਊਟ ਜੁਨੀਫਾਰਮ ਆ ਅਸੀਂ ਮਤਲਬ ਕਿ ਇਹਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ਼ਰ ਸਾਧ ਰਹੇ ਆ ਜੀ ਕੋ ਬਾਅਦ ਵਿੱਚ ਗੱਲ ਕਰਾਂਗੇ ਬਾਅਦ ਵਿੱਚ ਗੱਲ ਕਰਾਂਗੇ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕੋਈ ਜੁਨੀਫਾਰਮ ਚਾਣ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਅੰਝੇ ਫੀਲ ਕਰ ਰਹੇ ਆ ਆਰੇ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਤੁਹਾਡਾ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਨੋ ਆਰਡਰ ਮੰਗਾ ਲਓ ਰੱਖਿਆ ਕਰਦੇ ਮਾਰਦੇ ਨਾ ਨਾ ਕਰੋ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪੰਦੇ ਜਾਲੀਆਂ ਲਾਈਆਂ ਨੇ ਉਹ ਭੈਣੀਆਂ ਉਹਨੂੰ ਦਫ਼ਤਰ ਮਿਲ ਕੇ ਗਿਆ ਜੇ ਮੇਰੇ ਕੋਲ ਮਿਲ ਕੇ ਗਏ ਹੋ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰੱਖ ਕੇ ਕਰਦੇ ਹੋ ਇਹ ਕਿਸ ਕਾ ਲਈ ਆਸੀ ਲਗਾ ਕੇ ਕਿਥੇ ਕਢੀਦੇ ਗੱਡੀ ਕਿੱਲੀ ਲੈ ਆ ਕਾਗਜ਼ ਦਿਖਾ ਕਾਗਜ਼ ਲੈ ਆ ਨੰਬਰ ਗੱਡੀ ਆਪਣੀ ਤਰੀਕੇ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਰਾਤ ਨੂੰ ਹੋਰ ਕੰਮ ਲੱਗਦਾ ਉਹਨਾਂ ਦਾ ਪਰਵਣਾ ਕੱਲ ਹੀ ਨੇੜੇ ਪਰਚੇ ਘੱਟ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਕਾਈਕੋਟੇ ਰਹਿਸ਼ਾ ਮੇਰੀ ਸਾਰੀ ਕਾਈਕੋਟੇ ਰਹਿਸ਼ਾ ਮੇਰੀ ਮੇਰੇ ਰੰਡ ਜੀ ਤੁਸੀਂ ਚਾਹੇ ਕੋਈ ਵੀ ਚਾਹੇ ਕਿਤੋਂ ਦੇਓ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਸਾਡਾ ਅਸਰ ਕੇ ਤੁਹਾਡੀ ਡਿਊਟੀ ਨਹੀਂ ਦੇਰੇ ਚੈਨਲ ਕੇ ਗੱਲ ਕਰੀਂ ਨਹੀਂ ਮੇਰੀ ਗੱਲ ਵੀ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਇਦਾਂ ਇਹ ਗੱਲ ਉਹੀ ਆ ਉਹੀ ਗੱਲ ਆ ਨਹੀਂ ਇਹ ਗੱਲ ਇਹਦੇ ਕੈਂਡੀਡੇਟ ਦਾ ਨਾਮ ਉਹੀ ਗੱਲ ਆ